ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੇ ਵੀ ਬੱਚੇ ਹੁਣ ਜਿਨ੍ਹਾਂ ਦਾ ਸਟੱਡੀ ਗੈਪ ਪੈ ਗਿਆ, ਰਿਫਿਊਜ਼ਲ ਆ ਗਈ ਹੈ ਜਾਂ ਫਿਰ ਫੰਡਸ ਨਹੀਂ ਹੈਗੇ, ਬਹੁਤੇ ਜ਼ਿਆਦਾ ਫੰਡਸ ਨਹੀਂ ਹੈਗੇ, ਇਨਕਮ ਸੋਰਸ ਨਹੀਂ ਹੈਗੇ, ਉਹਨਾਂ ਦੇ ਲਈ ਕਿਹੜੀ ਚੰਗੀ ਆਪਸ਼ਨ ਹੈ, ਉਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਕੌਰ ਬਾਠ ਮੈਮ ਨੇ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਤੋਂ, ਉਹਨਾਂ ਤੇ ਜਾਣਾਂਗੇ ਯੂਕੇ ਬਾਰੇ ਜਾਂ ਹੋਰ ਵੀ ਕਿਹੜੇ-ਕਿਹੜੇ ਮੁਲਕ ਨੇ ਜਿਹੜੇ ਇਸ ਤਰ੍ਹਾਂ ਦੇ ਸਟੂਡੈਂਟਸ ਨੂੰ welcome ਕਰਦੇ ਆ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਪਹਿਲਾਂ ਤੁਹਾਨੂੰ ਦੱਸ ਦੇਣਾ ਕਿ ਸਕਰੀਨ ਤੇ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ, ਤੁਹਾਡਾ ਵਿਦੇਸ਼ ਜਾਣ ਸੰਬੰਧੀ ਕੋਈ ਵੀ ਸਵਾਲ ਹੋਵੇ। ਮੈਮ, ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੂੰ ਪਿਛਲੇ ਦਿਨੀ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਿਆ, ਬਹੁਤ ਸਾਰੀਆਂ ਰਿਫਿਊਜ਼ਲਸ ਆਈਆਂ, ਇਵਨ ਕਿ canada ਤੋਂ ਬਹੁਤ ਆਈਆਂ, australia ਤੋਂ ਬਹੁਤ ਆਈਆਂ, ਔਰ ਸਟੂਡੈਂਟ ਹੁਣ ਦੇਖ ਰਿਹਾ ਮੈਂ ਕਿਸ ਕੰਟਰੀ ਦੇ ਵਿੱਚ ਜਾਵਾਂ। ਯੂਕੇ ਨੂੰ ਆਪਾਂ ਖਾਸ ਤੌਰ ਤੇ ਇੱਥੇ ਰੱਖਣਾ ਕਿ ਯੂਕੇ ਦੇ ਵਿੱਚ ਕੀ ਇਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਐਲੀਜੀਬਲ ਹੈਗੇ ਆ, ਕਿੰਨਾ ਕੁ ਸਟੱਡੀ ਗੈਪ ਔਰ ਰਿਫਿਊਜ਼ਲ ਵਾਲਿਆਂ ਦੇ ਲਈ ਕੋਈ ਆਪਸ਼ਨਸ ਯੂਕੇ ਦੇ ਵਿੱਚ ਹੈਗੀ ਹੈ?
ਯੂਕੇ ਜੇ ਤਾਂ ਤੁਸੀਂ ਮੈਡੀਕਲ ਲਾਈਨ ਤੋਂ ਬਾਈ ਪ੍ਰੋਫੈਸ਼ਨ ਤੁਸੀਂ ਨਰਸਿਸ ਹੋ ਜਾਂ ਬਾਈ ਪ੍ਰੋਫੈਸ਼ਨ ਤੁਸੀਂ ਕਿਸੇ ਵੀ ਐਡਮਿਨ ਡਿਪਾਰਟਮੈਂਟ 'ਚ ਕੰਮ ਕੀਤਾ ਹੈ ਇਨ ਹਸਪੀਟਲ, ਉਹਨਾਂ ਦੇ ਲਈ ਸਾਡੇ ਕੋਲ ਅਲੱਗ ਆਪਸ਼ਨਸ ਨੇ। ਔਰ ਜਿਹੜੇ ਸਾਡੇ ਬੱਚੇ ਨਾਰਮਲ ਆਰਟਸ ਵਾਲੇ ਸਟੂਡੈਂਟਸ ਨੇ, ਕਿਸੇ ਵੀ ਡਿਪਾਰਟਮੈਂਟ 'ਚ ਕੰਮ ਕੀਤਾ ਹੈ, ਉਹਨਾਂ ਦਾ ਸਟੱਡੀ ਗੈਪ ਪੈ ਗਿਆ ਲੰਬਾ, ਉਹਨਾਂ ਨੇ ਆਈਲੈਟਸ ਪੀਟੀਈ ਨਹੀਂ ਕੀਤਾ, ਉਹਨਾਂ ਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਔਰ ਤੁਸੀਂ ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ ਜਾਂ ਆਪਣੇ ਬੱਚਿਆਂ ਦੇ ਨਾਲ ਜਾਣਾ ਚਾਹੁੰਦੇ ਹੋ, without IELTS ਜਾਣਾ ਚਾਹੁੰਦੇ ਹੋ, ਸ਼ੋਰਟ ਟਰਮ ਕੋਰਸਿਸ ਦੇ ਲਈ ਜਾਣਾ ਚਾਹੁੰਦੇ ਹੋ, ਸ਼ੋਰਟ ਟਰਮ ਕੋਰਸਿਸ ਵੀ ਸਾਡੇ ਕੋਲ ਅਵੇਲੇਬਲ ਨੇ ਯੂਕੇ ਦੇ ਵਿੱਚ। ਬਾਕੀ ਜਿਹੜੇ ਸਾਡੇ ਬੱਚਿਆਂ ਨੇ ਆਈਲੈਟਸ ਜਾਂ ਪੀਟੀਈ ਕੀਤੀ ਹੋਈ ਹੈ, ਯੂਨੀਵਰਸਿਟੀਜ਼ ਦੇ ਲਈ ਅੱਛੀ ਸਕਾਲਰਸ਼ਿਪ ਦੇ ਨਾਲ ਸਾਡੇ ਕੋਲ ਯੂਨੀਵਰਸਿਟੀ ਔਰ ਕਾਲਜਿਸ ਵੀ ਅਵੇਲੇਬਲ ਨੇ। ਤੇ ਬਾਕੀ ਗੱਲ ਰਹਿੰਦੀ ਹੈ ਕਿ ਯੂਕੇ ਦੇ ਵਿੱਚ visa ਨੂੰ ਲੈ ਕੇ ਮਨ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ ਬੱਚੇ ਦੇ ਕਿ visa ਇਸ ਟਾਈਮ ਨਿਕਲ ਰਿਹਾ ਹੈ ਕਿ ਨਹੀਂ ਨਿਕਲ ਰਿਹਾ। ਬਿਲਕੁਲ ਅੱਛਾ ਰੇਟ ਹੈ ਯੂਕੇ ਦਾ, ਬਹੁਤ ਜਿਹੜੇ ਆ visa ਹਾਈ ਸਕਸੈਸ ਰੇਟ ਨੇ। ਔਰ ਜਿਹੜੇ ਬੱਚੇ ਸਾਡੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ, ਉਹਦੇ ਵਿੱਚ ਵੀ ਅਸੀਂ ਵੀਜ਼ਾਸ ਜਿਹੜੇ ਆ ਇਸ ਟਾਈਮ ਲੈ ਰਹੇ ਹਾਂ ਯੂਕੇ ਦੇ। ਔਰ ਯੂਕੇ ਦੀ ਜੇ ਗੱਲ ਰਹਿ ਗਈ ਆ ਤੇ ਕਿਤੇ ਨਾ ਕਿਤੇ ਬੱਚਿਆਂ ਨੂੰ ਇਹ ਲੱਗਦਾ ਹੈ ਕਿ ਮੇਰਾ ਜਿਹੜਾ ਬਜਟ ਹੈ ਘੱਟੋ ਘੱਟ ਕੀ ਰਹੇਗਾ। ਘੱਟ ਤੋਂ ਘੱਟ ਬਜਟ ਦੇ ਵਿੱਚ ਇਸ ਟਾਈਮ ਅਸੀਂ ਸਪਾਊਸ ਦੇ ਨਾਲ 7 ਲੱਖ ਜਿਹੜਾ ਹੈ, ਅਪਰੋਕਸ ਕਹਿ ਰਹੀ ਹਾਂ, ਖਰਚਾ 7 ਲੱਖ ਦੇ ਵਿੱਚ ਵਿੱਚ ਅਸੀਂ ਜਿਹੜਾ ਯੂਕੇ ਦਾ visa ਲੈ ਕੇ ਦੇ ਰਹੇ ਹਾਂ। ਔਰ ਨਾਲ ਨਾਲ ਜਿਹੜਾ ਯੂਕੇ ਦੇ ਵਿੱਚ ਬੱਚਿਆਂ ਨੂੰ ਬੜੀ ਕਨਫਿਊਜ਼ਨ ਹੁੰਦੀ ਸੀ ਕਿ ਮੈਨੂੰ ਉੱਥੇ ਸਰਵਿਸਿਜ਼ ਮਿਲਣਗੀਆਂ ਕਿ ਨਹੀਂ ਮਿਲਣਗੀਆਂ। ਜੀ ਹਾਂ, ਅਸੀਂ ਉੱਥੇ ਵੀ ਯੂਕੇ ਦੇ ਵਿੱਚ ਤੁਹਾਨੂੰ ਸਰਵਿਸਿਜ਼ ਜਿਹੜੀਆਂ ਉਹ ਦੇ ਰਹੇ ਹਾਂ। ਔਰ ਯੂਕੇ ਨੂੰ ਲੈ ਕੇ ਜਿੰਨੇ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਨੇ ਜਾਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਯੂਕੇ ਤੋਂ ਪਹਿਲਾਂ ਰਿਫਿਊਜ਼ ਹੋ ਚੁੱਕੇ ਹੋ, ਇਹ ਸਹੀ ਮੌਕਾ ਹੈ ਇਸ ਟਾਈਮ ਯੂਕੇ ਦੇ ਵਿੱਚ ਦੁਬਾਰਾ visa ਲੈਣ ਦੇ ਲਈ।
ਬਿਲਕੁਲ, ਯੂਕੇ ਜਿਵੇਂ ਮੈਮ ਨੇ ਹੁਣੇ ਕਿਹਾ ਕਿ ਤਕਰੀਬਨ 7 ਲੱਖ ਦੀ ਮੈਮ ਗੱਲ ਕੀਤੀ ਹੈ ਤੁਸੀਂ ਕਿ ਯੂਕੇ ਦਾ visa ਲੈ ਸਕਦੇ ਹੋ, ਰਿਫਿਊਜ਼ਲ ਵਾਲੇ ਵੀ ਅਪਲਾਈ ਕਰ ਸਕਦੇ ਆ। ਮੈਮ, ਆਈਲੈਟਸ ਜਾਂ without IELTS ਵਾਲੇ ਵੀ, ਔਰ ਕਿੰਨੇ ਕੁ ਨੰਬਰ, ਜਿਵੇਂ ਤੁਸੀਂ ਹੁਣੇ australia ਬਾਰੇ ਦੱਸ ਰਹੇ ਸੀ ਕਿ 55% ਤੁਹਾਡੇ ਨੰਬਰ ਹੋਣੇ ਚਾਹੀਦੇ, ਇਸ ਦੇ ਵਿੱਚ ਵੀ ਕੁਛ ਤਰ੍ਹਾਂ ਦਾ ਹੈਗਾ?
ਬਿਲਕੁਲ, ਜੇ ਤੁਹਾਡੀ ਪਰਸੈਂਟੇਜ 50 ਆ, 50 5% ਹੈ ਤੇ ਤੁਸੀਂ UK apply ਕਰਕੇ ਜਾ ਸਕਦੇ ਹੋ। ਔਰ UK ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਨਫਿਊਜ਼ਨ ਵਾਲਾ, ਪਲਵਿੰਦਰ ਜੀ, ਸਵਾਲ ਰਹਿੰਦਾ ਕਿ ਸਪਾਊਸ ਤੇ ਬੱਚੇ ਨਾਲ ਜਾ ਸਕਦੇ ਹਾਂ? ਬਿਲਕੁਲ, ਸਪਾਊਸ ਤੇ ਬੱਚੇ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਔਰ UK ਦੇ ਸਾਡੇ ਕੋਲ ਜਿਹੜੇ ਨਰਸਿੰਗ ਵਾਲੇ ਬੱਚੇ ਆਣਗੇ, ਜਿਨ੍ਹਾਂ ਕੋਲ ਐਕਸਪੀਰੀਅੰਸ ਆ, ਉਹਨਾਂ ਦੇ ਲਈ work permit ਵੀ ਅਵੇਲੇਬਲ ਆ, ਕਿ ਉਹਦੇ ਵਿੱਚ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਇੱਥੋਂ UK ਤੁਸੀਂ ਜੇ ਸਟੱਡੀ visa ਤੇ ਅਸੀਂ ਜਲਦੀ visa ਲੈ ਲੈਂਦੇ ਆ, ਉੱਥੇ ਜਾ ਕੇ ਅਸੀਂ ਤੁਹਾਡਾ work permit ਕਿਵੇਂ ਕਨਵਰਟ ਕਰਵਾ ਕੇ ਦੇਵਾਂਗੇ। ਉਹਦੇ ਲਈ ਵੀ ਬਹੁਤ ਸਾਰੀਆਂ ਆਪਸ਼ਨਸ ਨੇ। ਬਾਕੀ UK ESL ਤਾਂ ਤੁਹਾਨੂੰ ਪਤਾ ਹੀ ਆ, ਜਿਹੜਾ ਉਹ ਪ੍ਰੋਗਰਾਮ ਸਾਡੇ ਕੋਲ ਅਵੇਲੇਬਲ ਆ ਸ਼ਾਰਟ ਟਰਮ ਕੋਰਸਿਸ ਦੇ ਲਈ। ਉਹਦੇ ਵਿੱਚ ਆਪਾਂ visa ਲੈ ਕੇ ਉੱਥੇ work permit ਵੀ ਕਨਵਰਟ ਕਰਾ ਸਕਦੇ ਹਾਂ। ਔਰ UK ਦੇ ਵਿੱਚ ਜਿਹੜੀ ਚੀਜ਼ ਹੁੰਦੀ ਹੈ ਕਿ visa ਜਿਹਨਾਂ ਬੱਚਿਆਂ ਦਾ ਨਹੀਂ ਨਿਕਲਿਆ, ਦੁਬਾਰਾ visa ਲੈਣ ਦੇ ਲਈ ਕੀ ਕਰਨਾ ਪਊਗਾ, ਉਹਦੇ ਲਈ ਤੁਹਾਨੂੰ ਪ੍ਰੋਫਾਈਲ ਅਸੈਸਮੈਂਟ ਕਰਵਾਉਣ ਦੀ ਜ਼ਰੂਰਤ ਹੈ। ਪ੍ਰੋਫਾਈਲ ਅਸੈਸਮੈਂਟ ਤੋਂ ਮੇਰਾ ਜਿਹੜਾ ਮੀਨ ਹੈ, ਉਹ ਇਹ ਹੈ ਕਿ ਜਦੋਂ ਤੁਸੀਂ ਪ੍ਰੋਫਾਈਲ ਅਸੈਸਮੈਂਟ ਕਰੋਗੇ ਤਾਂ ਅਸੀਂ ਤੁਹਾਨੂੰ ਗਾਈਡ ਕਰਾਂਗੇ ਇਨਰ UK ਜਾਣ ਦੀ ਜ਼ਰੂਰਤ ਹੈ ਜਾਂ ਆਊਟਰ UK ਜਾਣ ਦੀ ਜ਼ਰੂਰਤ ਹੈ, ਅਸੀਂ visa ਕਿੱਥੇ ਕੱਢ ਸਕਦੇ ਹਾਂ। ਔਰ without IELTS ਬਿਲਕੁਲ ਅਸੀਂ welcome ਕਰ ਰਹੇ ਹਾਂ। ਇਸ ਟਾਈਮ ਸਾਡੇ ਕੋਲ ਸਟੂਡੈਂਟ ਆ ਕੇ ਆਪਣਾ visa ਅਪਲਾਈ ਕਰ ਸਕਦੇ ਨੇ।
UK ਦੇ ਲਈ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਸਟੂਡੈਂਟਸ ਦੇ ਲਈ, ਜਿਨ੍ਹਾਂ ਦਾ ਸਟੱਡੀ ਗੈਪ ਹੈ ਜਾਂ ਫਿਰ IELTS ਨਹੀਂ ਕਰ ਪਾ ਰਹੇ, ਤਾਂ ਤੁਸੀਂ without IELTS UK ਜਾ ਸਕਦੇ ਹੋ। ਸਭ ਤੋਂ ਵੱਡੀ ਗੱਲ ਹੈ, ਹੁਣੇ ਮੈਮ ਨੇ ਜਿਵੇਂ ਕਿਹਾ ਕਿ ਸਪਾਊਸ ਵਾਲੇ ਵੀ ਇਸ ਦੇ ਵਿੱਚ ਐਲੀਜੀਬਲ ਹੈਗੇ ਆ, spouse visa ਵੀ ਤੁਸੀਂ ਲੈ ਸਕਦੇ ਹੋ, ਤੁਹਾਡੇ ਬੱਚੇ ਹੈਗੇ ਉਹ ਵੀ ਨਾਲ ਜਾ ਸਕਦੇ ਆ। ਔਰ ਬਹੁਤ ਹੀ ਘੱਟ ਖਰਚਾ UK study ਦਾ ਇਸ ਟਾਈਮ ਤੇ, ਜਿਵੇਂ 7 ਲੱਖ ਦੇ ਵਿੱਚ ਤੁਸੀਂ UK ਦੇ ਵਿੱਚ ਸਟੱਡੀ ਕਰ ਸਕਦੇ ਹੋ। UK study level ਬਹੁਤ ਅੱਛਾ ਹੈ। ਮੈਮ, ਕਿਸ ਤਰ੍ਹਾਂ ਦੀ ਸਟੱਡੀ ਲਈ ਪ੍ਰੈਫਰੈਂਸ ਕਰੋਗੇ ਤੁਸੀਂ ਸਟੂਡੈਂਟ ਨੂੰ, ਵੀ ਕਿਹੜੀਆਂ ਕਿਹੜੀਆਂ ਸਟੱਡੀਜ਼ ਹੈਗੀਆਂ ਜਾਂ ਕਿਹੜੇ ਕਿਹੜੇ ਕੋਰਸ ਅਵੇਲੇਬਲ ਹੈਗੇ ਆ ਜਿਨ੍ਹਾਂ ਨੂੰ ਕਰਕੇ ਉੱਥੇ ਸਟੂਡੈਂਟ ਆਪਣਾ ਜਿਹੜਾ ਫਿਊਚਰ ਹੈ ਉਸ ਨੂੰ ਬ੍ਰਾਈਟ ਕਰ ਸਕਦਾ ਹੈ?
ਇਸ ਟਾਈਮ ਹੋਟਲ ਮੈਨੇਜਮੈਂਟ ਤੁਸੀਂ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ। ਬਿਜ਼ਨਸ ਦੇ ਕੋਰਸਿਸ ਵੀ ਸਾਡੇ ਕੋਲ ਅਵੇਲੇਬਲ ਨੇ। ਟ੍ਰੇਡ ਦੇ ਕੋਰਸਿਸ ਦੇ ਵਿੱਚ ਵੀ ਸਾਡੇ ਕੋਲ ਅੱਛੀਆਂ ਆਪਸ਼ਨਸ ਹੈਗੀਆਂ ਨੇ। ਬਾਕੀ ਡਿਪੈਂਡ ਔਨ your profile ਹੈ, ਤੁਹਾਡਾ ਲਾਸਟ ਐਕਸਪੀਰੀਅੰਸ ਕਿਸ ਫੀਲਡ ਦੇ ਵਿੱਚ ਹੈਗਾ। ਜੇ ਤੁਹਾਡਾ ਸੇਮ ਫੀਲਡ ਦੇ ਵਿੱਚ ਐਕਸਪੀਰੀਅੰਸ ਹੋਵੇ ਤਾਂ ਸਾਨੂੰ ਇਹ ਹੁੰਦਾ ਕਿ visa ਰੇਸ਼ੋ ਜਿਹੜੀ ਅਸੀਂ ਕੱਢ ਲਾਂਗੇ, visa ਸਕਸੈਸ ਰੇਟ ਅਸੀਂ ਕੱਢ ਲਾਂਗੇ। ਉਹਦੇ ਵਿੱਚ ਅਸੀਂ ਤੁਹਾਡੇ ਅਕੋਰਡਿੰਗ ਟੂ ਐਕਸਪੀਰੀਅੰਸ ਹੀ ਅਸੀਂ ਗਾਈਡ ਕਰਦੇ ਹਾਂ ਕਿ ਉਹ ਸੇਮ ਐਕਸਪੀਰੀਅੰਸ ਤੁਹਾਡਾ ਉਸ ਫੀਲਡ ਦਾ ਹੋ ਜੇ ਜਿਸ ਕੋਰਸ ਲਈ ਤੁਸੀਂ ਜਾ ਰਹੇ ਹੋ, ਕਿਉਂਕਿ ਉਹਦੇ ਵਿੱਚ ਅਸੀਂ ਜਦੋਂ ਕਵਰਿੰਗ ਲੈਟਰ ਬਣਾਉਂਦੇ ਹਾਂ ਤੇ ਕਵਰਿੰਗ ਲੈਟਰ ਦੇ ਵਿੱਚ ਅਸੀਂ ਇੱਕਦਮ ਬੱਚਾ 5 ਸਾਲ ਦਾ ਗੈਪ ਪੈ ਗਿਆ, 7 ਸਾਲ ਦਾ ਗੈਪ ਪੈ ਗਿਆ, UK study ਲਈ ਕਿਉਂ ਜਾ ਰਿਹਾ? ਤੇ ਉਹਦੇ ਵਿੱਚ ਅਸੀਂ ਇੰਟਰਸਟ ਦਿਖਾਉਂਦੇ ਹਾਂ ਕਿ ਤੁਸੀਂ ਇਸ ਬਿਜ਼ਨਸ 'ਚ ਹੋ, ਇਸ ਜੋਬ ਪ੍ਰੋਫਾਈਲ 'ਚ ਹੋ, ਜਾਂ ਫਿਰ ਤੁਸੀਂ ਜਿਹੜਾ ਹੈ ਇਹ ਉੱਥੇ ਜਾ ਕੇ ਇਸ ਨੂੰ ਐਕਸਪਲੋਰ ਕਰਨਾ ਚਾਹੁੰਦੇ ਹੋ। ਉੱਥੇ ਜਾ ਕੇ ਜਿਹੜਾ ਅਸੀਂ ਇਹ ਕੋਰਸ ਕਰਕੇ ਸਾਨੂੰ ਇਹ ਓਪਰਚੁਨਿਟੀਜ਼ ਮਿਲ ਜਾਣਗੀਆਂ। ਕਵਰਿੰਗ ਲੈਟਰ ਤੇ ਡਿਪੈਂਡ ਔਨ visa ਹੁੰਦਾ ਹੈ। ਇਸ ਕਰਕੇ ਅਸੀਂ ਟਰਾਈ ਕਰਦੇ ਹਾਂ ਜਿਹੜੀ ਵੀ ਫੀਲਡ ਦੇ ਵਿੱਚ ਤੁਹਾਡਾ ਐਕਸਪੀਰੀਅੰਸ ਹੋਵੇ, ਉਹ ਸੇਮ ਫੀਲਡ ਦੇ ਵਿੱਚ ਅਸੀਂ ਉਹ ਤੁਹਾਨੂੰ ਕੋਰਸ ਲੈ ਕੇ ਦਈਏ, ਤਾਂ ਕਿ visa ਸਕਸੈਸ ਰੇਟ ਅਸੀਂ ਕੱਢ ਸਕੀਏ, ਕਵਰਿੰਗ ਲੈਟਰ ਦੇ ਉੱਤੇ ਅਸੀਂ ਪ੍ਰੋਪਰ ਤਰੀਕੇ ਨਾਲ ਵਰਕਆਊਟ ਕਰ ਸਕੀਏ। ਤੇ UK ਦੇ ਵਿੱਚ ਇਸ ਟਾਈਮ ਜਿਹੜੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ, ਸਪਾਊਸ ਦੇ ਲਈ ਵੀ ਸਾਡੇ ਕੋਲ ਇੱਕ ਅਲੱਗ ਤੋਂ ਆਪਸ਼ਨ ਹੈ ਕਿ ਅਸੀਂ work permit ਸਪਾਊਸ ਨੂੰ ਉੱਥੇ ਕਿਵੇਂ ਕਨਵਰਟ ਕਰਵਾ ਕੇ ਦੇਵਾਂਗੇ। ਉਹਦੇ ਲਈ ਵੀ ਅਸੀਂ ਤੁਹਾਨੂੰ ਗਾਈਡ ਕਰਕੇ ਇੱਥੋਂ ਭੇਜਾਂਗੇ।
ਬਿਲਕੁਲ ਹੈ, ਬਹੁਤ ਅੱਛੀਆਂ ਆਪਸ਼ਨਸ ਤੁਹਾਡੇ ਲਈ ਹੈਗੀਆਂ ਨੇ। ਯੂਕੇ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰੋ। ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਮੋਹਾਲੀ ਮਿਲ ਸਕਦੇ ਹੋ। ਇਸ ਤੋਂ ਇਲਾਵਾ ਜਲੰਧਰ, ਅਹਿਮਦਾਬਾਦ ਔਰ ਹੈਦਰਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕਾਉਂਸਲਿੰਗ ਦੇ ਆਫਿਸ ਹੈਗੇ ਆ। ਕਿਸੇ ਵੀ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕੀਤਾ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਜਾਣਕਾਰੀ ਦੇ ਲਈ।
Thank you.
ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।